ਇਹ ਗੀਤ ਉਸ ਗੁਰੂ ਵਾਸਤੇ ਹੈ। ਤੁਸੀਂ ਵੀ ਕੋਈ ਨਾ ਕੋਈ ਗੁਰੂ ਧਾਰਨਾ ਕੀਤੀ ਹੈ, ਕਿਸੇ ਗੁਰਦੁਆਰੇ, ਮੰਦਰ, ਮਸਜਿਦ ਜਾਂਦੇ ਹੋ, ਵਧੀਆ ਗੱਲ ਹੈ। ਉਸ ਗੁਰੂ ਨੇ ਸਾਨੂੰ ਹਨੇਰੇ ਤੋਂ ਉਜਾਲੇ ਤੱਕ ਲੈ ਕੇ ਆਇਆ, ਉਸ ਗੁਰੂ ਦੀ ਗੱਲ ਕਰਨ ਜਾ ਰਿਹਾ। ਇਸ਼ਕ ਤੇਰੇ ਮੇਂ ਹੋ ਜਾਏ ਖਤਮ ਕਹਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਇਹ ਰੂਹ ਕਹਿ ਰਹੀ ਹੈ ਉਸ ਗੁਰੂ ਨੂੰ, ਇਸ਼ਕ ਤੇਰੇ ਮੇਂ ਹੋ ਜਾਏ ਖਤਮ ਕਹਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਉੱਡੀਆਂ ਨਾ ਜੇ ਨੀਂਦਾਂ ਫਿਰ ਕੀ ਫਾਇਦਾ ਇਸ਼ਕੇ ਦਾ, ਹੱਸ ਹੱਸ ਯਾਰ ਨਾ ਮਿਲਦਾ ਔਖਾ ਕਾਇਦਾ ਇਸ਼ਕੇ ਦਾ। ਉੱਡੀਆਂ ਨਾ ਜੇ ਨੀਂਦਾਂ ਫਿਰ ਕੀ ਫਾਇਦਾ ਇਸ਼ਕੇ ਦਾ, ਹੱਸ ਹੱਸ ਯਾਰ ਨਾ ਮਿਲਦਾ ਔਖਾ ਕਾਇਦਾ ਇਸ਼ਕੇ ਦਾ। ਕੀਮਤ ਭਾਰੀ ਪੈਂਦੀ ਬੜੀ ਚੁਕਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਹੁਣ ਥੋੜ੍ਹੀ ਮੈਂ ਗੱਲ ਦੱਸਦਾ, ਇੱਕ ਵਾਰ ਮੈਂ ਜਗਰਾਤੇ 'ਚ ਗਾ ਰਿਹਾ ਸੀ ਤੇ ਲੋਕ ਸੋਚਦੇ ਗਾਣਾ ਹੈ। ਉਹ ਰੂਹ ਕਹਿ ਰਹੀ ਹੈ ਉੱਡੀਆਂ ਨਾ ਜੇ ਨੀਂਦਾਂ, ਜਿਹੜੇ ਬੰਦਗੀ ਕਰਦੇ ਆ ਉਹਨਾਂ ਦੀ ਨੀਂਦ ਉੱਡ ਜਾਂਦੀ ਹੈ। ਰਾਤ ਦੋ ਵਜੇ, ਢਾਈ ਵਜੇ, ਤਿੰਨ ਵਜੇ ਅਕਸਰ ਉਹ ਜਾਗ ਜਾਂਦੇ। ਉੱਡੀਆਂ ਨਾ ਜੇ ਨੀਂਦਾਂ ਫਿਰ ਕੀ ਫਾਇਦਾ ਇਸ਼ਕੇ ਦਾ, ਹੱਸ ਹੱਸ ਯਾਰ ਨਾ ਮਿਲਦਾ ਔਖਾ ਕਾਇਦਾ ਇਸ਼ਕੇ ਦਾ। ਕੀਮਤ ਭਾਰੀ ਪੈਂਦੀ ਬੜੀ ਚੁਕਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਉਸ ਤੋਂ ਬਾਅਦ ਹੀ ਕਹਿ ਰਿਹਾ, ਮੁੱਕ ਗਈਆਂ ਸਭ ਲੋੜਾਂ ਤੇਰਾ ਆਉਣਾ ਬਾਕੀ ਐ, ਕਮਲੀ ਰਮਲੀ ਝੱਲੀ ਨੂੰ ਗਲ ਲਾਉਣਾ ਬਾਕੀ ਐ। ਮੁੱਕ ਗਈਆਂ ਸਭ ਲੋੜਾਂ ਤੇਰਾ ਆਉਣਾ ਬਾਕੀ ਐ, ਕਮਲੀ ਰਮਲੀ ਝੱਲੀ ਨੂੰ ਗਲ ਲਾਉਣਾ ਬਾਕੀ ਐ। ਤੂੰ ਹੀ ਸੱਚਾ ਸੁੱਚਾ ਰੂਹ ਦਾ ਹਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਇਸ਼ਕ ਤੇਰੇ ਮੇਂ ਹੋ ਜਾਏ ਖਤਮ ਕਹਾਣੀ ਵੇ ਸੱਜਣਾ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਸੱਜਣਾ। ਜੇ ਜੰਗ 'ਚ ਮਰ ਜਾਂਦੇ ਫਿਰ ਵੀ ਕੌਡੀ ਮੁੱਲ ਨਹੀਂ ਸੀ ਪੈਣਾ, ਇਸ ਕਰਕੇ ਆਪਣੇ ਗੁਰੂ ਦੇ ਨਾਲ ਲੜ ਕੇ ਮਰੋ, ਆਪਣੇ ਗੁਰੂ ਦੇ ਨਾਲ ਹੀ ਤਾੜੀ ਇੱਕ ਵਾਰੀ ਮਾਰ ਦਿਓ। Thank you ਜੀ ਸਰ।
ਬਹੁਤ।